ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਪਹੁੰਚੇ ਹਾਂ ਜੀ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਦੋ ਆਪਾਂ ਜਾਨਵਰ, ਇੱਕ ਸੂਈ ਸਵਾਈ ਬੈੜ ਲੈ ਕੇ ਆਏ ਹਾਂ ਜੀ, ਕਦੋਂ ਸੂਈ ਆ, ਤੇ ਇੱਕ ਚੰਗੇ ਮਿਲਕ ਰਿਕਾਰਡ ਵਾਲੀ, ਜਿਹਨੂੰ ਆਪਾਂ ਚੰਗੇ ਮਿਲਕ ਵਾਲੀ ਕਹਿੰਦੇ, ਚੰਗੀ ਬਿਊਟੀ ਵਾਲੀ ਝੋਟੀ ਲੈ ਕੇ ਆਏ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ।
ਤੇ ਵੀਰੇ ਨਾਮ ਐਡਰੈਸ ਬੋਲੋ।
ਨਾਮ ਮੇਰਾ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਓਕੇ, ਨਾਮ ਗੁਰਪ੍ਰੀਤ ਸਿੰਘ, ਪਿੰਡ ਛੰਨਾ,
ਭਦੌੜ ਵਾਲੇ ਰਾਹ ਤੇ ਸਾਡਾ ਘਰ ਹੈ ਜੀ।
ਓਕੇ ਜੀ, ਭਦੌੜ ਵਾਲੇ ਰਾਹ ਤੇ ਆਪਣਾ ਆ ਗਿਆ ਘਰ।
ਹਾਂਜੀ।
ਠੀਕ ਆ ਜੀ। ਤੇ ਵੀਰੇ ਅੱਜ ਆਪਾਂ ਦੋ ਜਾਨਵਰ ਦਿਖਾਉਣੇ।
ਹਾਂਜੀ।
ਨੰਬਰ ਬੋਲੋ ਪਹਿਲਾਂ।
ਨੰਬਰ 99154 ਜੀ 67672।
ਦੁਬਾਰਾ ਫੇਰ ਬੋਲ ਦਿਓ।
99154 67672।
72। ਬਾਕੀ ਤਾਂ ਆਪਣਾ ਫਾਰਮ ਫੁਰਮ ਦਾ ਕੰਮ ਆ ਹਨਾ, ਤੇ ਵਿੱਚ ਆਪਾਂ ਪਸ਼ੂ ਵੀ ਵੇਚਦੇ ਨੇ।
ਹਾਂ।
ਠੀਕ ਆ ਵੀਰੇ, ਤੇ ਅੱਜ ਆਪਾਂ ਦੋ ਜਾਨਵਰ ਦਿਖਾਉਣੇ ਜੀ।
ਦੋ ਜਾਨਵਰ ਹੈ।
ਠੀਕ ਆ ਜੀ। ਪਹਿਲੇ ਨੰਬਰ ਤੇ ਜਿਹੜੀ ਆਪਾਂ ਬੈੜ ਦੇਖੀ ਨੇ ਤੇਰੀ।
ਇਹ ਜੀ ਮਤਲਬ ਕੱਲ ਸੂਈ ਆ।
ਓਕੇ ਜੀ, ਠੀਕ ਆ ਵੀਰੇ।
ਆਹ ਬੱਸੀ ਇਹਦੇ ਮਗਰ। ਤੇ ਯਾਨੀ ਕਿ 12-13 ਕਿਲੋ ਬੋਲੀ ਤਿਆਰ ਹੈ ਇਸ ਟਾਈਮ।
12-13 ਕਿਲੋ। ਕਿੰਨਾ ਹਾਈਐਸਟ ਦੁੱਧ ਦੇ ਦੂਗੀ ਜੀ?
ਵੀਰ ਜੀ ਲੋਕ 18 ਮੰਨ ਕੇ ਲੈ ਲੈਣ, ਯਾਨੀ ਕਿ ਅਸੀਂ 20 22 ਚੋ ਲੈਂਦੇ ਹਾਂ, ਥੋੜੀ ਫੀਡ ਫੂਡ ਜ਼ਿਆਦਾ ਪਾਉਣੇ ਆ।
ਆ ਵੀ ਉਹ ਇਹ ਤਾਂ ਤੁਹਾਡੀ ਗੱਲ ਜਮਾਂ ਜਾਇਜ਼ ਆ ਜੀ, ਜੇ ਤਾਂ ਅਗਲਾ ਫੀਡ ਪਾਊਗਾ, ਚੰਗੇ ਕੋਈ ਸਾਇਲੇਜ ਵਗੈਰਾ ਪਾਊ, ਚੰਗਾ ਕੋਈ ਫੀਡ ਪਾਊ ਤੇ ਗਾਂ ਨੇ ਆਟੋਮੈਟਿਕ ਦੁੱਧ ਦੇਣਾ।
ਹਾਂ, 18 ਮੰਨ ਕੇ ਲੈ ਲੈਣ।
ਹਾਂ, ਤੇ ਸੂਆ ਕਿਹੜਾ ਆ ਗਿਆ?
ਸੂਆ ਜੀ ਇਹਦਾ ਮਤਲਬ ਤੀਜਾ ਮੰਨ ਲਓ।
ਠੀਕ ਹੈ, ਜਮਾਂ ਜੈਨੂਅਨ ਗੱਲ ਕਰੀਏ ਹਨਾ, ਨਹੀਂ ਦੂਜਾ ਕਹਿੰਦਾ ਅਗਲਾ।
ਨਹੀਂ ਪਤਾ ਕੀ ਚੱਕਰ ਆ ਜੀ, ਹੁਣ ਮੇਰੇ ਕੋਲੇ ਵੀਰ ਆ ਜਾਂਦੇ ਵਿੱਚ, ਬਾਈ ਤੋਕੜ ਗਾਂ ਦੇ ਦਿਓ।
ਹੂੰ ਹੂੰ ਠੀਕ ਆ,
ਮੈਂ ਕਿਹਾ ਜੀ 2-2.5 ਲੱਖ ਤੋਂ ਘੱਟ ਤੋਕੜ ਗਾਂ ਨਹੀਂ ਦਿੰਦੇ।
ਮੈਂ ਸਮਝ ਗਿਆ ਤੁਹਾਡੀ ਗੱਲ।
ਵਪਾਰ ਵਾਲੀ ਆ ਗਾਂ, ਵਪਾਰ ਦੇ ਵਾਸਤੇ ਲਈ ਆ, ਕਾਹਦੀ ਖਾਤਰ ਝੂਠ ਬੋਲਣਾ।
ਠੀਕ ਹੈ, ਠੀਕ ਆ ਵੀਰੇ। ਤੇ ਵੀਰੇ ਕਿੰਨਾ ਜਾਨੀ 18 ਕਿਲੋ ਦੁੱਧ ਕੱਢ ਦੂ? ਕਦੋਂ ਸੂਈ ਆ?
18 ਕਿਲੋ ਬਸ ਨਹੀਂ, ਕੱਲ ਹੀ ਸੂਈ ਹੈ ਜੀ।
ਪਰਸੋਂ ਕੱਲ ਸੂਈ ਆ। ਠੀਕ ਹੈ। ਤੇ ਜੇਰ ਜੱਪਾ ਡਨ।
ਸਭ ਕੁਝ ਪਏ ਮਗਰ ਬੱਸੀ ਹੈ ਜੀ।
ਤੇ ਮਗਰ ਕੀ ਆ? ਮਗਰ ਬੱਚੇ। ਤੇ ਥਣ ਕਰੋ ਚੈੱਕ ਜੀ, ਕੱਲਾ ਕੱਲਾ ਨਿਕੜ ਮਗਰ। ਤੇ ਖੋਲ ਲਓ ਇਹਨੂੰ ਜੀ।
ਐ ਸੀਲ ਸੱਪਾ ਵੀ।
ਠੀਕ ਆ, ਫਿਰ ਧਾਰਾ ਮਾਰ ਹੀ ਦਿਓ ਜੀ।
ਹਾਂ ਕੋਈ
ਹਾਂ, ਕੰਮ ਆਪਾਂ ਨਿਬੇੜ ਦਈਏ। ਆਹ ਦੇਖੋ ਜੀ, ਥੱਲੇ ਉਹਦਾ ਨਲਕਾ ਹੀ ਆ ਹਨਾ, ਜਿਵੇਂ ਮੱਛੀ ਮੋਟਰ ਹੁੰਦੀ ਆ ਉਹੀ ਚੀਜ਼ ਆ ਵੀ ਸੁੱਚ ਨੱਪੀ ਤੇ ਦੁੱਧ ਨਿਕਲਿਆ ਹਨਾ।
ਤੋੜ ਦੇ ਰਾਜੂ,
ਓਕੇ, ਤੋਰੋ ਜੀ।
ਤੋੜ ਦੇ ਰਾਜੂ।
ਆਹ ਦੇਖ, ਤੋਰੋ ਜੀ। ਤੇ ਕੁਆਲਿਟੀ ਪੂਰੀ ਫੁੱਲ ਆ ਹਨਾ। ਦੁੱਧ ਬਾਈ ਨੇ ਜੈਨੂਅਨ ਗੱਲ ਕਰੀ ਆ ਜਮਾ, ਐ ਨਹੀਂ ਗੱਲ ਹੈਗੀ ਵੀ ਇੰਨਾ ਦੇ ਦੂ ਫਲਾਨਾ ਕਰ ਦੂ। ਠੀਕ ਆ ਜੀ ਜਮਾ। ਆਹ ਦੇਖੋ, ਹਾਂ ਲੈ ਚਲੋ ਜਿੱਧਰ ਨੂੰ ਮਰਜੀ। ਥੱਲੇ ਤੋਂ ਥਣ ਲੇਵਾ ਕਰੋ ਚੈੱਕ, ਸ਼ਾਈਨਿੰਗ ਪੂਰੀ ਹੈਗੀ ਤੇ ਕੁਆਲਿਟੀ ਪੂਰੀ ਫੁੱਲ ਆ, ਜਿੱਧਰ ਨੂੰ ਮਰਜੀ ਲੈ ਚਲੋ ਜੀ।
ਇੱਧਰ ਨੂੰ ਦੇਖੋ ਤੇ ਬਾਹਲੀ ਵਧੀਆ ਬਣੂ।
ਆਹ ਦੇਖੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਇੱਕ ਤੁਹਾਨੂੰ ਆਪਾਂ ਝੋਟੀ ਦਿਖਾਉਣੀ ਹੈ ਚੰਗੇ ਮਿਲਕ ਰਿਕਾਰਡ ਵਾਲੀ ਗੱਭਣ। ਤੇ ਆਪਣਾ ਵੀਡੀਓ ਬਣਾਉਣ ਦਾ ਟਾਈਮ 11 ਵਜੇ ਦਾ ਜੀ। ਹੱਥ ਨੂੰ ਜਮਾ ਨੇ ਬਾਲ ਢਿੱਲਾਂ ਕੱਢ ਕੇ ਜਮਾ ਰੈਡੀ ਹੋ ਜਾਣਾ। ਮੋੜ ਲਿਓ ਵੀਰੇ, ਮੋੜ ਲਿਓ, ਫਸ ਫਸ ਤੁਰਦੀ ਆ। ਤੇ ਰੇਟ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਜੀ। ਤੇ ਚੰਗੀ ਕੁਆਲਿਟੀ ਦੀਆਂ ਗਾਈਆਂ ਬਾਈਆਂ ਕੋਲੇ ਹੁੰਦੀਆਂ ਜੀ। ਆਹ ਦੇਖੋ, ਲੈ ਚਲੋ ਜੀ, ਕਰਿਓ ਚੈੱਕ, ਸ਼ਾਈਨਿੰਗ ਪੂਰੀ। ਲੈ ਚੱਲ ਵੀਰੇ।
ਦੇਖੋ ਥਣ ਲੇਵਾ ਕਰੋ ਚੈੱਕ, ਮਿਲਕ ਵੇਨ ਦੇਖੋ, ਰੱਸਾ ਪਿਆ ਭਰ ਗਿਆ ਜੀ, ਕਰਿਓ ਚੈੱਕ। ਬਾਕੀ ਕੁਆਲਿਟੀ ਪੂਰੀ ਫੁੱਲ ਆ। ਬੰਨ ਦਿਓ ਜੀ। ਧਾਰਾਂ ਤੁਹਾਨੂੰ ਕਰਾਤੀਆਂ ਚੈੱਕ, ਰੇਟ ਪੁੱਛਦੇ ਆ ਬਾਈ ਤੋਂ ਕੀ ਇਹਦਾ। ਆ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ। ਥਣ ਲੇਵਾ ਫੇਰ ਨੇੜੇ ਤੋਂ ਕਰੋ ਚੈੱਕ। ਆ ਦੇਖੋ, ਤੁਹਾਨੂੰ ਮਿਲਕ ਵੇਨ ਕਰਾਈਏ ਚੈੱਕ, ਕਰੋ ਚੈੱਕ। ਆ ਦੇਖੋ। ਤੇ ਵੀਰੇ ਕੀ ਇਹਦਾ ਲੈਣ ਦੇਣ ਰੇਟ ਹੈਗਾ?
ਮੁੱਲ ਜੀ 68,000 ਰੁਪਏ, ਯਾਨੀ ਕਿ ਲੈਣ ਦੇਣ ਵਾਲੀ ਹੈ।
ਠੀਕ ਹੈ ਜੀ, ਭਕਾਈ ਜੀ ਵਾਲੀ ਗੱਲ ਨਹੀਂ।
ਨਹੀਂ, ਭਕਾਈ ਨੂੰ ਅਸੀਂ ਵਿਆਹ ਜਾ ਐਵੇਂ ਉੱਥੇ ਬੰਦਾ ਫੋਨ ਲਾਈ ਜਾਵੇ ਵੀ ਛੋੜ ਛੱਪਾ ਕਰੂੰਗਾ, ਬਾਹਲਾ ਕੁਛ ਨਹੀਂ।
ਠੀਕ ਹੈ ਜੀ। ਕੋਈ ਫਾਇਦਾ ਨਹੀਂ। ਚਲ ਮਾੜਾ ਮੋਟਾ ਮਾਣ ਤਾਨ ਤਾਂ ਹੋ ਜੂ।
ਹਾਂ, ਮਾਨਤਾਨ ਕਰ ਦੋ।
ਠੀਕ ਆ, ਬੈਠ ਤੁਹਾਨੂੰ ਦਿਖਾਤੀ। ਹੁਣ ਵੀਰੇ ਆਪਾਂ ਝੋਟੀ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ ਵੀਰੇ?
ਯਾਨੀ ਕਿ ਝੋਟੀ ਦੂਜਾ ਸੂਆ ਜੀ।
ਓਕੇ ਜੀ।
ਤੇ ਮਾਲਕ ਨੇ ਤਾਂ ਸਾਨੂੰ 14 ਕਿਲੋ ਦੁੱਧ ਕਿਹਾ, ਪਰ 12 ਇੱਕ ਟਰਗਾ ਮੰਨ ਕੇ ਲੈ ਲਿਓ।
ਜਮਾ ਜਾਇਜ਼ ਗੱਲ ਕਰੀਏ, ਦੇ ਇਹਨੇ 15 ਹੀ ਦੇਣਾ।
ਪਰ ਵੀਰੇ ਆਪਾਂ ਉਹ ਕੰਮ ਪਿੱਛੇ ਜਾਣਾ ਹੀ ਨਹੀਂ ਵੀ 12 ਮੰਨ ਕੇ ਲੈ ਲਿਓ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਕੁਆਲਿਟੀ ਪੂਰੀ ਫੁੱਲ। ਕਿੰਨੇ ਦਿਨ ਕੱਟ ਜੂਗੀ ਵੀਰੇ?
ਇਹਦੇ ਅੱਜ 7 ਦਿਨ ਰਹਿੰਦੇ ਨੇ।
7 ਦਿਨ ਬਾਕੀ ਆ। ਠੀਕ ਆ। ਤੇ ਜਾਣੀ ਦੂਜਾ ਸੂਆ ਸੂੰਦੀ ਐਤਕੀ 12 13 ਮੰਨ ਕੇ ਆਪਦਾ ਲੈ ਜੇ।
ਦੂਜਾ ਸੂਆ ਸੂਆ। ਆ 12 ਮੰਨ ਕੇ ਲੈ ਲਿਓ।
ਠੀਕ ਆ, ਖੋਲ ਲੈਣ, ਤੋਰ ਕੇ ਦਿਖਾ ਦਈਏ। ਰੇਟ ਵੀਡੀਓ ਦੇ ਵਿੱਚ ਹੀ ਬਣੇ ਰਹੋ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ। ਪਿੱਠ ਪੁੜਾ ਕਰੋ ਚੈੱਕ, ਪੂਰਾ ਫੁੱਲ ਆ ਜੀ। ਤੇ ਕਰਮਾਂ ਵਾਲੀ ਸਿੰਗ ਸੁੰਗ ਦੀ ਪੂਰੀ ਚੰਗੀ ਆ ਜੀ। ਸਿੰਗ ਕਰੋ ਚੈੱਕ, ਕੁਆਲਿਟੀ ਦੀ ਕੋਈ ਵੀ ਕਮੀ ਨਹੀਂ ਜੀ ਆਪਾਂ ਗੱਲ ਕਰ ਲਈਏ। ਦੇਖੋ ਜੀ, ਤੋਰੋ, ਕੁਆਲਿਟੀ ਪੂਰੀ ਫੁੱਲ ਆ।
ਲੇਵਾ ਵੀ ਪਿੱਛੋਂ ਦਿਖਾ।
ਲੇਵਾ ਦੇਖੋ ਤੁਸੀਂ। ਕਿੰਨੇ ਦਿਨ ਕੱਟ ਜੂ ਵੀਰੇ ਗੁਰਪ੍ਰੀਤ?
ਹਫਤਾ ਵੀਰੇ ਇਹਨੇ ਆਰਾਮ ਨਾਲ ਲੈ ਜਾਣਾ ਗਾ।
ਠੀਕ ਆ ਜੀ, ਹਫਤਾ ਲੈ ਜਾਣਾ ਹਨਾ। ਤੇ ਚੰਗੇ ਰਿਕਾਰਡ ਦੀ ਆ, ਪੂਛ ਦੇ ਵਿੱਚ ਚਾਰ ਕਵਾਲੀ ਵਾਈਟ ਆ ਜੀ। ਆਹ ਦੇਖੋ, ਬਲੈਕ ਪੂਛ ਆ ਤੇ ਬਲੈਕ ਹੀ ਝੋਟੀ ਆ ਜੀ। ਸਿੰਗ ਸੁੰਗ ਕਰੋ ਚੈੱਕ, ਕਿਆ ਬਾਤ ਆ। ਮੋੜ ਲਿਆ ਵੀਰੇ, ਮੋੜ ਲਿਓ ਜੀ। ਆਹ ਕਰੋ ਚੈੱਕ, ਪਿੱਠ ਪੁੜਾ ਕਰੋ ਚੈੱਕ, ਪਿੱਠ ਪੁੜਾ ਇੱਕ ਨੰਬਰ ਜੀ। ਚਲੋ ਲੈ ਚਲੋ। ਆਹ ਦੇਖੋ ਜੀ, ਤੇ ਸ਼ਾਈਨਿੰਗ ਪੂਰੀ, ਪਿੱਠ ਪੁੜਿਆ ਤਾਂ ਅੰਤ ਹੀ ਕੋਈ ਨਹੀਂ ਜੀ। ਇੰਨੀ ਚੰਗੀ ਝੋਟੀ ਆ ਤੇ ਮੁੱਲ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਜੀ। ਆਹ ਦੇਖੋ ਜੀ, ਤੋਰੋ ਵੀਰੇ ਤੋਰੋ। ਆਹ ਦੇਖ, ਕਰੋ ਚੈੱਕ, ਕੁਆਲਿਟੀ ਪੂਰੀ ਫੁੱਲ ਆ। ਦੇਖ, ਆਹ ਦੇਖੋ। ਤੇ ਰੇਟ ਵੀਰੇ ਇਹਦਾ
ਰੇਟ 1.15 ਜੀ।
ਮਾਨਤਾਨ ਹੋ ਜਾਊਗਾ।
ਬਾ ਮਾੜਾ ਮੋਟਾ ਹੀ।
ਠੀਕ ਆ ਵੀਰੇ, ਰੇਟ ਜੈਨੂਅਨ ਆ ਹਨਾ।
ਯਾਰ 90 ਦੀ ਤੇ ਤੋਕੜ ਵਿਕਣੀ ਆ।
ਠੀਕ ਹੈ ਜੀ, ਉਹ ਤਾਂ ਮੈਂ ਸਮਝ ਗਿਆ ਤੁਹਾਡੀ ਗੱਲ। ਆਹ ਦੇਖੋ ਜੀ, ਥਣ ਕਰੋ ਚੈੱਕ, ਦਿਖਾ ਦਿੰਦੇ ਵੀਰੇ, ਸਭ ਕੁਝ ਦਿਖਾ ਦਿੰਦੇ।
ਲੇਵੇ ਤੇ ਨਾੜਾਂ ਨੂੜਾਂ ਸਾਰੀਆਂ ਦਿਖਾ ਦੇ।
ਆਹ ਦੇਖੋ, ਤਾਂ ਤਾਂ ਹੀ ਲੇਵਾ ਕਰੀ ਫਿਰਦੀ ਆ। ਠੀਕ ਹੈ ਜੀ, ਕੁਆਲਿਟੀ ਪੂਰੀ ਫੁੱਲ ਆ। ਦੂਜੇ ਪਾਸੇ ਹਵਾਨੇ ਤੇ ਨਾੜਾਂ ਤੁਹਾਨੂੰ ਦਿਖਾ ਗਿਆ, ਦੇਖੋ। ਠੀਕ ਹੈ ਜੀ, ਤੇ 1.15 ਦੇ ਵਿੱਚੋਂ ਮਾਨਤਾਨ ਹੋ ਜਾਣਾ ਹਨਾ।
ਆਪਾਂ ਮਾੜਾ ਮੋਟਾ ਮਾਨਤਾਨ ਕਰਦਾ ਜੀ, ਬਾਹਲਾ ਨਹੀਂ ਕਰਨਾ।
ਠੀਕ ਆ। ਤੇ ਨਾਮ ਫੇਰ ਬੋਲ ਦੇ ਵੀਰੇ,
ਨਾਂ ਗੁਰਪ੍ਰੀਤ ਆ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, 99154 67672।
ਨੰਬਰ ਬੋਲ ਦੇ ਇੱਕ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਠੀਕ ਆ ਵੀਰੇ, ਦੋ ਨਗ ਸੀ ਤੁਹਾਨੂੰ ਦੋਨੇ ਦਿਖਾਤੇ ਆ ਜੀ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਬੈੜ ਦਿਖਾਤੀ ਹੈ, ਪੂਰੀ ਚੰਗੀ ਸੂਈ ਸਵਾਈ, ਮੁੱਲ ਰੇਟ 68,000 ਰੁਪਏ। ਠੀਕ ਆ ਜੀ।
ਜੇ ਇੱਕ ਕੋਈ ਹੋਰ ਵੀਰ ਹੋਇਆ, ਬੱਚਿਆਂ ਵਾਲੀ ਝੋਟੀ ਆ, ਯਾਨੀ ਕਿ ਪਰਸੋਂ ਦਾ ਬੱਚਾ ਮਰਿਆ ਵਾ, 10 ਕਿਲੋ ਦੁੱਧ ਤਿਆਰ ਆ।
ਹਾਂ ਹਾਂਜੀ, ਉਹ ਤੇਰੇ ਨਾਲ ਸੰਪਰਕ ਕਰ ਲੈ।
ਹਾਂ, ਉਹ ਸੰਪਰਕ ਕਰ ਲੇ, ਉਹ ਮੂਹਰੇ ਜਿਹੀ ਦੀ ਲੱਗਦੀ ਆ।
ਠੀਕ ਆ ਜੀ, ਓਕੇ ਵੀਰੇ।
ਤੇ ਹਾਂ, ਝੋਟੀ ਜ਼ਿਆਦਾ ਚੰਗੀ ਆ।
ਆ ਨਾਲ ਦੀ ਵੀ ਖੜੀ ਆ?
ਹਾਂ, ਨਾਲ ਦੀ ਵੀਡੀਓ ਨਾ ਬਣਾ ਲਿਓ।
ਆ ਓਕੇ, ਦਿਖਾ ਦਿੰਨੇ ਮਾੜੀ ਜੀ।
ਆਹ ਦੇਖੋ ਜੀ।
ਮੂਰੇ ਦੀ ਲੱਗਦੀ ਆ।
ਓਕੇ ਜੀ, ਝੋਟੀ ਦਾ ਕੱਦ ਕਾਠ ਤੇ ਫੇਸ ਬਿਊਟੀ ਹਨਾ, ਲੇਖੇ ਮੁੱਕੇ ਪਏ। ਇਹ ਵੀ ਬਾਈ ਨਾਲ ਕਰ ਲਓ ਸੰਪਰਕ। ਤਿੰਨ ਨਗ ਸੀ ਜਿੰਨੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।